ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ।
ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਆਪਾਂ ਨੇ ਨਾ USA ਜਾਣ ਦੀ ਕਰ ਲਈ ਆ ਤਿਆਰੀ। ਦੇਖੋ, ਇੱਧਰ ਕੱਪੜਿਆਂ ਦਾ ਨਾ ਢੇਰ ਲੱਗਿਆ ਪਿਆ, ਇਹਨਾਂ ਨੂੰ ਨਾ ਨਾਲ ਦੀ ਨਾਲ ਪ੍ਰੈਸ ਕਰਕੇ ਨਾ, ਇੱਧਰ ਆਪਾਂ ਨੇ ਟੇਚੀ ਵੀ ਕੱਢ ਲਏ ਆ, ਨਾਲ ਦੀ ਨਾਲ ਪ੍ਰੈਸ ਕਰਕੇ ਨਾ ਟੇਚੀਆਂ ਦੇ ਵਿੱਚ ਪਾ ਦਾਂਗੇ। ਦੇਖੋ ਜੀ, ਅਸੀਂ ਨਾ ਪਰਸੋਂ ਨੂੰ ਹਲੇ ਜਾਣਾ ਹੈ, ਨਾ ਇਹਨਾਂ ਦਾ ਕੋਈ ਵਜਨ ਹੋਇਆ, ਨਾ ਕੱਪੜੇ ਪੂਰੇ ਹੁੰਦੇ ਆ, ਬਹੁਤ ਜ਼ਿਆਦਾ ਖਲਾਰਾ ਹੋਇਆ ਪਿਆ ਹੈ। ਪਹਿਲਾਂ ਸਾਡੇ ਰਿਸ਼ਤੇਦਾਰ ਆ ਗਏ, ਉਹਨਾਂ ਕੋਲ ਬੈਠੇ ਗੱਲਾਂ ਬਾਤਾਂ ਕਰੀ ਗਏ। ਮਾਮਾ ਜੀ ਹੋਣੀ ਆਏ ਤੇ ਉਹ ਵੀ ਸਮਾਨ ਫੜਾ ਕੇ ਗਏ ਆ। ਦੇਖੋ ਜੀ, ਚਾਰ ਪੰਜ ਟੇਚੀ ਆਪਾਂ ਨੇ ਕਰਨੇ ਆ ਰੈਡੀ, ਤੇ ਪਹਿਲਾਂ ਆਪਾਂ ਨਾ ਆਪਣੇ ਸੂਟ ਕਰਾਂਗੇ, ਉਸ ਤੇ ਮਗਰੋਂ ਫੇਰ ਜਿਹੜੇ ਹੋਰ ਕੱਪੜੇ ਆ ਨਾ, ਉਹਨਾਂ ਨੂੰ ਪ੍ਰੈਸ ਕਰਕੇ ਨਾ ਨਾਲ ਦੀ ਨਾਲ ਪਾ ਦਾਂਗੇ। ਫੇਰ ਖੰਨੇ ਵੀ ਜਾਣਾ ਏ, ਖੰਨੇ ਜਾ ਕੇ ਉੱਥੇ ਵੀ ਹੋਰ ਕੱਪੜੇ ਲੈ ਕੇ ਆਉਣੇ ਫੜ ਕੇ। ਟੇਲਰ ਕਹਿੰਦਾ ਵੀ 2-3 ਘੰਟੇ ਹਲੇ ਹੋਰ ਲੱਗਣੇ, ਸੂਟ ਤੁਹਾਡੇ ਰੈਡੀ ਨਹੀਂ ਹੋਏ ਹੈਗੇ। ਦੇਖੋ ਜੀ, ਇੱਕ ਤਾਂ ਉੱਪਰ ਤੇ ਇੰਨੀ ਜ਼ਿਆਦਾ ਗਰਮੀ ਪੈ ਰਹੀ ਹੈ ਨਾ, ਬਹੁਤ ਜ਼ਿਆਦਾ, ਬਾਹਰ ਨਿਕਲਣੇ ਨੂੰ ਵੀ ਦਿਲ ਨਹੀਂ ਕਰਦਾ ਹੈਗਾ। ਚਲੋ ਜੀ, ਆਪਾਂ ਹੁਣ ਨਾ ਨਾਲ ਦੀ ਨਾਲ ਇਹਨਾਂ ਨੂੰ ਪ੍ਰੈਸ ਕਰ ਲੈਂਦੇ ਆ। ਦੇਖੋ ਜੀ, ਮੈਂ ਨਾ ਇੱਕ ਬੇਟੀ ਵਾਸਤੇ ਨਾ ਆਹ ਲੈ ਕੇ ਆਈ ਆ ਸੂਟ। ਮੈਂ ਟੇਚੀ ਪਹਿਲਾਂ ਇੱਧਰ ਕਰ ਦਵਾਂ। ਦੇਖੋ, ਵਿੱਚ ਤਾਂ ਆਪਾਂ ਨੇ ਨਾ ਬਣੇ ਬਣਾਏ ਸੂਟ ਲਿਆਨੇ ਆ, ਟੇਲਰ ਕੋਲ ਹੈ ਨਹੀਂਗਾ ਟਾਈਮ ਬਹੁਤਾ ਤੇ ਆਪਣੇ ਕੋਲ ਵੀ ਹੈਗਾ ਟਾਈਮ ਬਹੁਤ ਘੱਟ। ਇਹ ਹੈਗਾ ਫਰਾਕ ਸੂਟ ਆ ਤੇ ਮੈਨੂੰ ਇਹਦਾ ਕਲਰ ਬਹੁਤ ਵਧੀਆ ਲੱਗਿਆ ਹੈ। ਦੇਖੋ, ਇਹਦੀਆਂ ਹੈਗੀਆਂ ਨੇ ਪੂਰੀਆਂ ਬਾਹਾਂ ਨੇ, ਐਨ ਪੂਰਾ ਨਾ ਗਰਮੀਆਂ ਦੇ ਵਿੱਚ ਪਾਉਣੇ ਵਾਲਾ ਹੈ। ਉੱਥੇ USA ਦੇ ਵਿੱਚ ਵੀ ਕਾਫੀ ਜ਼ਿਆਦਾ ਗਰਮੀ ਪੈ ਰਹੀ ਹੈ ਤੇ ਇਹਦੇ ਨਾਲ ਦਾ ਨਾ ਤੇ ਆਪਾਂ ਨੇ ਪ੍ਰੈਸ ਕਰ ਕਰਕੇ ਨਾ, ਇਹ ਹੈਗੇ ਨੇ ਕਢਾਈ ਵਾਲੇ ਸੂਟ ਆ ਆਪਣੇ, ਤੇ ਇਸ ਤਰ੍ਹਾਂ ਆਪਾਂ ਨੇ ਨਾ ਲਿਫਾਫਿਆਂ ਦੇ ਵਿੱਚ ਪਾ ਲਏ ਆ। ਦੇਖੋ ਜੀ, ਆਪਾਂ ਨੇ ਸੂਟ ਤਾਂ ਬਹੁਤ ਸਾਰੇ ਕੱਢ ਲਏ ਆ, ਉੱਥੇ ਜਾ ਕੇ ਨਾ ਪਤਾ ਨਹੀਂ ਤਾਂ ਐਨੇ ਸੂਟ ਪਾ ਹੋਣੇ ਆ, ਪਤਾ ਨਹੀਂ ਪਾ ਹੋਣੇ। ਉੱਥੇ ਤਾਂ ਜਾ ਕੇ ਨਾ ਟੀ ਸ਼ਰਟਾਂ ਵਗੈਰਾ ਹੀ ਪੈਣਗੀਆਂ, ਜਿਵੇਂ ਨਾ ਉੱਥੇ ਦਾ ਮੌਸਮ ਹੈ, ਜਿਵੇਂ ਦੇ ਉੱਥੇ ਦੇ ਪ੍ਰਦੇਸ਼ਾਂ ਦੇ ਵਿੱਚ ਸੂਟ ਤਾਂ ਬਹੁਤ ਘੱਟ ਪੈਂਦੇ ਆ। ਇਹ ਗੁਰਦੁਆਰਾ ਸਾਹਿਬ ਨੂੰ ਜਾਣਾ ਹੁੰਦਾ ਜਦੋਂ ਹੀ ਪੰਜਾਬੀ ਸੂਟ ਪਾ ਕੇ ਜਾਂਦੇ ਆ। ਚਲੋ ਜੀ, ਹੁਣ ਆਪਾਂ ਨਾਲ ਦੀ ਨਾਲ ਨਾ ਪ੍ਰੈਸ ਕਰ ਕਰਕੇ ਨਾ ਵਿੱਚ ਪਾ ਦਿੰਦੇ। ਤੇ ਮੈਂ ਹੁਣ ਰੇਖਾ ਨੂੰ ਵੀ ਬੁਲਾਉਣੀ, ਉਹ ਵੀ ਥੋੜੀ ਬਹੁਤੀ ਹੈਲਪ ਕਰੂਗੀ ਮੇਰੇ ਨਾਲ। ਤੇ ਫਿਰ ਬਾਅਦ ਵਿੱਚ ਤੇ ਰੋਟੀ ਦਾ ਵੀ ਟਾਈਮ ਹੋ ਜਾਣਾ ਹੈ। ਬਹੁਤ ਜ਼ਿਆਦਾ ਨਾ ਘੱਟ ਤੋਂ ਘੱਟ ਟਾਈਮ ਆਪਣੇ ਕੋਲ, ਛੇਤੀ ਛੇਤੀ ਕੰਮ ਨਿਬੇੜੀਏ, ਫਿਰ ਰੈਸਟ ਵੀ ਕਰਨੀ ਹੈ ਜ਼ਰੂਰ। ਫਿਰ ਇੱਕ ਵਾਰ ਖੰਨੇ ਵੀ ਗੇੜਾ ਲੱਗਣਾ ਦੁਬਾਰੇ, ਹੋਰ ਨਿੱਕੇ ਮੋਟਾ ਸਮਾਨ ਹੈ ਉਹ ਵੀ ਆਪਾਂ ਨੇ ਦੇਖਣਾ। ਚਲੋ ਜੀ, ਹੁਣ ਆਪਾਂ ਇਹਨਾਂ ਦੀ ਤਿਆਰੀ ਕਰ ਲਈਏ।
ਚਲੋ ਜੀ, ਹੁਣ ਅਸੀਂ ਪਹੁੰਚ ਗਏ ਆ ਖੰਨਾ ਸ਼ਹਿਰ। ਦੇਖੋ ਕਿੰਨਾ ਜ਼ਿਆਦਾ ਰਸ਼ ਹੈ। ਅਰੇ ਆਪਾਂ ਕਹਿੰਦੇ ਤੇ ਨਾ ਵੀ ਸਵੇਰੇ ਸਵੇਰੇ ਸਾਜਰੇ ਚੱਲੂਗੇ, ਘਰ ਚੋਂ ਨਿਕਲਣਾ ਕਿਹੜੇ ਸੌਖਾ ਪਿਆ। ਕਦੇ ਆਹ ਕੰਮ ਕਰ ਲਓ, ਕਦੇ ਉਹ ਕੰਮ ਕਰ ਲਓ, ਫੇਰ ਵੀ ਨਾ 12:27 ਹੋ ਗਏ ਨੇ। ਬਹੁਤ ਜ਼ਿਆਦਾ ਦੁਪਹਿਰਾ ਹੋ ਗਿਆ ਤੇ ਅੱਜ ਧੁੱਪ ਵੀ ਬਹੁਤ ਜ਼ਿਆਦਾ ਤੇਜ਼ ਹੈ। ਪਹਿਲਾਂ ਜਿਹੜਾ ਪਰਲੇ ਪਾਸੇ ਵਾਲਾ ਕੰਮ ਉਹ ਨਿਬੇੜ ਲੈਂਦੇ ਪਹਿਲਾਂ, ਫਿਰ ਇੱਧਰ ਨੂੰ ਸਿੱਧਾ ਹੀ ਲੰਘ ਜਾਵਾਂਗੇ।
ਆਹੋ, ਪਹਿਲਾਂ ਉਹ ਨਿਬੇੜ ਕੇ।
ਪਹਿਲਾਂ ਉਹ ਨਿਬੇੜ ਲੈਂਦੇ ਆ।
ਪਾਣੀ ਪੀਣਾ?
ਨੋ।
ਬਸ।
ਮੈਂ ਤਾਂ ਨਹੀਂ ਕਹਿੰਦਾ ਹੈ ਇਧਰ ਨਾ।
ਸਭ ਅਲੱਗ ਡਿਜ਼ਾਈਨ ਹੋਣਗੇ ਜੀ। ਇਹ ਸਲਵਾਰ ਕਾਟਨ ਦੀ ਆਏਗੀ। ਇਹ ਸਭ ਗਰਮੀ ਵਾਲੀ ਆਈਟਮ। ਇੱਕ ਇੱਕ ਕਰੀਮ ਬਹੁਤ ਹੈ, ਬੇਹੱਦ ਲੜਕੀਆਂ ਲੈ ਕੇ ਜਾ ਰਹੀਆਂ। ਐਮੀ ਦੇ ਕੱਢ ਤੇ ਪੰਜਾਬ ਦੀ ਸੇਲ ਲੈਣੀ, ਐਮੀ ਦੇ ਕੱਢ।
ਦੁਪੱਟਾ ਵੀ ਥੋੜਾ ਭਾਰੀ ਹੋਵੇ ਨਾ, ਵਧੀਆ ਲੱਗੇ।
ਦੁਪੱਟਾ ਭਰ ਇਹਨਾਂ ਦੀ ਦੁਪੱਟਾ ਗਰਮੀ ਕਰਕੇ ਲਾਈਟ ਹੀ ਹੋਏਗਾ ਨਾ ਸਾਰਾ।
ਹਾਂ ਜੀ।
ਇਹ ਤਾਂ ਉਹ ਜਿਹੀ ਆ।
ਹੈ ਨਹੀਂ, ਡਿਜ਼ਾਈਨ ਦਾ ਫਰਕ ਹੋਊ, ਸਾਰੇ ਡਿਜ਼ਾਈਨ ਦਾ ਫਰਕ ਹੋਊ।
ਉਹ ਤੇ ਪਜਾਮਾ ਫਿਰੋਜ਼ੀ ਰੰਗ ਦਾ ਵਧੀਆ।
ਕੋਈ ਨਹੀਂ ਹੱਥ ਲਾ ਲਓ, ਆ ਲਓ ਜੀ।
ਨਹੀਂ, ਆਹ ਉਹ ਜਿਹੜੇ ਆਪਾਂ ਨੇ ਲਏ ਨੇ ਅਸਮਾਨੀ, ਉਹਦੇ ਨਾਲ ਵੀ ਹੋਊ।
ਨਹੀਂ ਨਹੀਂ, ਉਹਦੇ ਨਾਲ ਹੋਰ
ਉਹ ਯੈਲੋ ਹੈ, ਇਹ ਮਸਟਰਡ ਕਲਰ ਹੈ, ਇਹ ਮਸਟਰਡ ਹੈ, ਇਹਦਾ ਦੁਪੱਟਾ ਵੀ ਦੂਆ ਆ ਗਿਆ।
ਹੋਰ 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 ਦੇਖਦੇ ਆ।
ਲੈ ਲੈ
ਆਹ ਵੀ ਕਰ ਦੇ।
ਲੱਗ ਲੈ ਜਾ ਜੀ।
ਇਹ ਵਧੀਆ, ਇਹ ਜਮਾ ਸਾਡੇ 18 ਆਈ ਹੈ।
ਇਹ ਕੋਈ ਗੱਲ ਨਹੀਂ, ਮੈਂ ਚੀਜ਼ ਇੱਕ ਚਿਕਨ ਦੀ ਸਲਵਾਰ ਵਾਲਾ ਕੁੜੀਆਂ ਚ ਕੋਈ ਨਹੀਂ ਚਲੇ ਗਏ ਹੈ।
ਇਹਦੇ ਨਾਲ ਲੱਗਦਾ
ਦੇਖੋ ਇਹ ਲਓ,
ਦੇਖੋ।
ਦੁਪੱਟਾ ਗ੍ਰੀਨ ਸ਼ੇਡ ਵੀ ਮਿਲ ਜਾਏਗਾ ਆਪਨੂੰ, ਉਹ ਡਿਜ਼ਾਈਨ ਅਲੱਗ ਹੋਏਗਾ ਗ੍ਰੀਨ ਵਾਲਾ। ਯਾਦ ਹੈ, ਸਭ ਨਵੀਂ ਆਈਟਮ ਨੇ। ਮੈਂ ਜੈਪੁਰ ਸਟਾਈਲ ਮੈਂ ਇਹ ਤੇ ਗ੍ਰੀਨ ਵੀ ਲੈ ਕੇ ਦੇ ਇੱਕ, ਉਹ ਤੇ ਗ੍ਰੀਨ ਲੱਗਿਆ ਹੈ ਤਾਂ ਬਗਲੇ
ਵਿਆਹ ਸ਼ਾਦੀ ਵਾਲੇ ਆ।
ਹਾਂਜੀ। ਮੈਂ ਜੋ ਰੇਟ ਲੱਗਿਆ ਉਹ ਤੋਂ
ਇਹ ਤਾਂ ਵਿਆਹ ਸ਼ਾਦੀ ਵਾਲੇ। ਤੂੰ ਇਹਦੇ ਨਾਲ ਤਾਂ ਆਹੀ ਹਰਾ ਹੀ ਲੈ ਲੈ, ਵਧੀਆ ਲੱਗਦਾ।
ਤੇ ਲੈ ਲਓ, ਮੈਂ ਤਾਂ ਕਹੀ ਜਾਂਦੀ ਆ।
ਨਹੀਂ, ਵਿਆਹ ਵਾਲਾ ਲੈ ਲਾ ਤਾਂ ਕੀ ਇਹ ਪਾ ਲੂ ਉੱਥੇ।
ਆ ਇਹ ਬਾਸ ਕਿੰਨੀ ਸੁੰਦਰ ਹੈ ਸਲਵਾਰ ਪਲੇ ਹੋਣੀ ਬਣ ਕੇ ਚੀਜ਼ ਹੈ, ਡਬਲ ਸ਼ੇਡ ਹੈ। ਬਨਾਰਸੀ ਦਾ ਵਰਕ ਵਰਕ ਤਾਂ ਹੈ ਹੀ ਨਹੀਂ ਕੋਈ, ਥੱਲੇ ਪੱਲਾ ਪੱਲਾ।
ਆ ਬਨਾਰਸੀ ਦਿਖਾ ਦਿਓ, ਬਨਾਰਸੀ।
ਆ ਬਨਾਰਸੀ ਚੀਜ਼ ਹੈ, ਹੋਰ ਕੀ ਦੇਖਦੇ ਹੋ?
ਇੱਕ ਤਾਂ ਇਹ ਪਲੇਨ ਚ ਨਹੀਂ ਮਿਲੂਗਾ?
ਪਲੇਨ ਪਲੇਨ ਹੋ ਜਾਏਗਾ। ਹੁਣ ਆਹ ਦੇਖੋ, ਇੱਕ ਆਹ ਵੀ ਵਧੀਆ ਚ ਆ ਗਿਆ। ਉਹਦਾ ਇੱਕ 5000 5558 ਵਾਲੇ ਆ ਗਈ ਐਮੀ ਦੇ ਕੱਢ।
ਗੂੜਾ ਹੀ ਰੰਗ ਹੋਵੇ, ਗੂੜਾ ਹੀ।
ਆ ਲਓ ਜੀ, ਨੇਵੀ ਆ ਤੇ ਇਹ ਲੱਗ
ਉਹ ਫਿਰ ਇਹ
ਨਹੀਂ ਨਹੀਂ, ਆਹ ਵੀ ਚੀਜ਼ ਨਵੀਂ ਨਹੀਂ।
ਉਹ ਲਾਲ ਹੀ ਲੈ ਲਓ, ਕੋਈ ਚੱਕਰ ਨਹੀਂ, ਰੰਗ ਤਾਂ ਵੱਡੇ ਆ, ਡਿਜ਼ਾਈਨ ਚਾਹੇ ਇੱਕੋ ਹੀ
ਇੱਕੋ ਜਿਹੇ ਸੂਟ ਹੁੰਦੇ ਨਾ
ਡਿਜ਼ਾਈਨ ਵੀ ਇੱਕ ਨਹੀਂ ਹੈਗੀ ਉਹ, ਡਿਜ਼ਾਈਨ ਅਲੱਗ ਅਲੱਗ ਹੈ ਸਭ।
ਆ। ਇੱਕ ਨਹੀਂ ਹੈਗਾ
ਆ ਵੀ ਸੋਹਣਾ।
ਆ ਦੇਖੋ, ਇਹ ਜੇ ਕਲਰ ਦਿਖਾਵਾਂ ਹੋਰ ਕੋਈ ਦੇਖਾਂ ਇਹ ਚੀਜ਼ ਹੁਣ ਜਮੈਟ੍ਰਿਕਲ ਡਿਜ਼ਾਈਨ ਹੈ ਜੀ, ਹੋਰ ਕੀ ਹੋਊਗਾ?
ਰੰਗ ਦਾ ਫਰਕ ਆ।
ਆ ਲਓ, ਮੈਂ ਤਾਂ ਕਹਿੰਦਾ ਜੀ ਉਹ ਜਿਹੀ ਕੱਢੇ ਨਾ
ਉਹ ਜਿਹਾ ਹੀ ਕੱਢ ਜਿਹੋ ਜਿਹਾ ਪਹਿਲਾਂ ਪਸੰਦ ਕੀਤਾ ਨਾ ਕੋਈ ਹੋਰ।
ਨਵੀਂ ਚੀਜ਼ ਹੋਊਗੀ ਇਸ ਕਲਾਸ 'ਚ, ਥੋੜਾ ਫੈਂਸੀ ਲੈ ਲਓ ਨਾ। ਇਹ ਨਵਾਂ ਫਿਟਿੰਗ ਪੀਸ ਹੈ, ਸਿੰਗਲ ਪੀਸ ਹੀ ਹੋਏਗਾ
ਹਾਂ, ਉਧਰ ਹੈ।
ਭਾਈ। ਇਹ ਚੀਜ਼ ਹੀ ਲੱਗ ਗਈ, ਸਿੰਗਲ ਪੀਸ ਹੀ ਹੈ, ਇਹ ਇਕੱਲੇ ਕੋਈ ਨਹੀਂ ਬਣਨਾ। ਇਹ ਲੈ ਲਓ ਮੇਰੇ ਕੋਲ, ਬਾਕੀ ਆਪਦੀ ਹੈ।
ਯੈਲੋ ਰੰਗ ਦਿਖਾ ਦਿਓ, ਯੈਲੋ।
ਯੈਲੋ ਲਓ, ਯੈਲੋ ਲੈ ਆ ਜੀ।
ਹਾਂਜੀ,
ਇਹ ਹੈ ਬਾਟਮ
ਇਹ ਕਿੰਨੀ ਉੱਪਰ ਡਬਲ
ਇਹਦਾ ਉਹ ਹੈ ਕਮੀਜ਼ ਹੈ, ਕਮੀਜ਼ ਹੈ,
ਕਮੀਜ਼ ਆਈ, ਉਹ ਸਲਵਾਰ ਆ ਕਾਟਨ ਦੀ, ਇਹ ਦੁਪੱਟਾ ਪਿਓਰ ਦਾ। ਇਹ ਚੀਜ਼ ਯੈਲੋ ਮਿਲੇਗਾ। ਡਿਜ਼ਾਈਨ ਅਲੱਗ ਅਲੱਗ ਹੋਣਗੇ ਸਾਰੇ, ਇਹ ਚੀਜ਼ ਦੋ ਪੀਸ ਮਿਲਣਗੇ। ਰੰਗ
ਇਹਦੇ ਕੱਪੜਾ ਲੱਗੂ ਦਿਖਾਣ
ਇਹਦਾ ਲਾਈਨਿੰਗ ਲੱਗੂ।
ਹਾਂ, ਇਹ ਲਾਈਨ ਲੱਗੂ, ਸਲਵਾਰ ਥੱਲੇ ਨਹੀਂ ਲੱਗੂ।
3X। ਇੱਥੇ ਤਾਂ ਕੱਪੜੇ ਹੀ ਕੱਪੜੇ ਪਏ ਆ, ਪੈਂਟਾਂ, ਸ਼ਰਟਾਂ, ਟੀ ਸ਼ਰਟਾਂ, ਲੋਅਰਾਂ।
ਕਾਲੀ ਆ ਇਹ।
ਹਾਂਜੀ, ਕੋਈ ਵੀ
ਆਹ ਸਾਈਡ ਤੇ
ਆ ਦੇਖੋ, ਇੱਕ ਆਹ ਆਈਟਮ ਆ ਰਹੀ ਹੈ ਕਾਟਨ ਐਨ ਸੌਫਟ ਕੱਪੜੇ ਨੂੰ। ਪਿਓਰ ਕਾਟਨ ਦੀ ਪੈਂਟ ਆਈ ਹੈ ਫੁੱਲ ਸਟੇਟ ਦੇ ਵਿੱਚ ਆਈਟਮ। ਕਿਹੜੇ ਵਾਲੀ ਹੁੰਦੀ ਆ? ਆਹ ਕੱਪੜੇ 'ਚ ਦੇਖੋ, ਟਰਾਈ ਕਰਵਾ ਲਓ, ਆ ਪਾ ਕੇ ਦੇਖ ਲਓ ਆਹ।
ਕੋਈ ਰੈੱਡ, ਕੋਈ ਮਜੰਟਾ ਵਗੈਰਾ ਲੈਣੀ ਆ ਤਾਂ ਜਿੰਨੀ ਮਰਜ਼ੀ ਵੀਡੀਓ ਬਣਾਓ ਭਾਈ, ਕੋਈ ਗੱਲ ਨਹੀਂ। ਲੈ ਵੀ।
ਦੇਖੋ ਜੀ, ਅੱਜ ਅਸੀਂ ਆਏ ਹੋਏ ਆ ਟੇਚੀਆਂ ਖਰੀਦਣ ਵਾਸਤੇ ਤੇ ਭਾਂਡੇ ਖਰੀਦਣ ਵਾਸਤੇ।
ਗਰਮੀ ਆਉਂਦੀ ਹੈ ਆਪਣੀ ਖਾਣ ਦੀ। ਲੈ ਇਹ ਬੰਦੇ
ਅਰੇ ਇਹਦੀ ਗਰੰਟੀ ਉਵੇਂ ਹੀ ਹੈ ਸਭ ਜੀ। ਖਰਾਬ ਹੋ ਗਿਆ ਤਾਂ ਫੋਟੋ ਹੀ ਮੰਗਵਾ ਲਿਓ, ਫੋਟੋ ਤੋਂ ਚੇਂਜ ਹੋ ਜਾਊਗਾ। ਟੇਢਾ ਕਰਕੇ ਪਾਓ ਜੀ, ਆਹ ਵਾਲਾ ਪਾਓ।
ਹੈ।
ਐ
ਭਾਰੀ ਨਹੀਂ ਹੈਗਾ। ਇਹ ਬਿਜਲੀ ਆ।
ਇਹ ਬਿਜਲੀ ਵਾਲਾ।
ਬਿਜਲੀ ਵਾਲਾ। ਹਾਂ, ਬਿਜਲੀ ਆ।
ਕੋਈ ਕੰਪਲੇਂਟ ਨਹੀਂ ਆਏਗੀ ਇਹਦੀ। ਸਟੀਲ ਦੀ ਕੜਛੀ ਲਗਾਓ, ਸਟੀਲ ਵੂਲ ਲਗਾਓ ਇਹਦੇ ਵਿੱਚ,
ਆਹੀ ਲੈ ਲਓ ਫਿਰ, ਸੇਮ
ਆਹ ਦੇ
ਬਹੁਤ ਵਧੀਆ ਹੈਗਾ।
ਦੋਨਾਂ ਇੱਕੋ ਜਿਹੇ ਤਾਂ ਹੋ ਜਾਣਗੇ।
ਇਹਦੇ ਜੈਨ ਜੂਨ ਦੇ ਪਾ ਦਿਓ ਦੋ ਤਿੰਨ, ਦੋ ਸੀਟੀਆਂ ਪਾ ਦਿਓ,
ਉਹ ਤਾਂ
ਇਹ ਢੱਕਣ ਢੱਕਣ ਫਿਰ ਆਹੀ ਇਹਦਾ।
ਇਹੀ ਹੈ ਜੀ, ਸਟੀਲ ਦਾ ਹੀ ਆਉਂਦਾ।
ਖੇਲਦਾ ਹੀ ਹੁੰਦਾ।
ਦੋ ਐਕਸਟਰਾ ਪਾ ਦਿਓ ਸੀਟੀਆਂ।
ਹਾਂਜੀ।
ਵਜਨ ਵੀ ਠੀਕ ਹੈ ਇਹਦਾ ਵਜਨ।
ਹੋਰ ਜੀ?
ਬਸ ਜੈਨ ਪਾ ਦਿਓ ਪੰਜ ਕੇ ਪੀਸ ਜੈਨ ਦੇ, ਦੋ ਸੀਟੀਆਂ ਐਕਸਟਰਾ।
ਸੀਟੀਆਂ ਦੇ ਦਿਓ।
ਭਾਂਡੇ ਹੋਰ ਕੀ ਕਹਿੰਦੇ ਸੀ?
ਹੋਰ ਕਿਹੜਾ ਲੈਣੀ?
ਬਸ ਹੋ ਗਿਆ ਬਾਕੀ।
ਸਿੰਗਲ ਲੈਣੀ
ਨਾ, ਡਬਲ ਹੀ ਦਿਖਾਓ ਕੰਬਲ।
ਡਬਲ ਦਿਖਾ ਦਿਓ। ਐਵੇਂ ਬਾਰ ਬਾਰ ਆਪਾਂ ਫੁੱਲਾਂ ਫਾਲੀ ਕਰੀ ਜਾਈਏ, ਕੀ ਫਾਇਦਾ।
ਤੋਂ ਸਿਰੇ ਵਾਲਾ। ਨਾ ਨਾ, ਸਭ ਨੂੰ ਸਿਰੇ ਦੀ ਦਿਖਾਣੀ।
ਤੇਰੇ ਵਾਲਾ ਦਿਖਾ ਦਿਓ ਜੇ।
ਆਹ ਲੈ ਲਓ, ਇਹ ਸਭ ਤੋਂ ਬੈਸਟ ਹੈ। ਕੁਆਲਿਟੀ ਹੱਥ ਬਹੁਤ ਹੈ, ਥੱਲੇ ਵਾਲੇ ਹੁਣ ਵੀ ਸੌਫਟ ਹੈ। ਇਹ 4250 ਰੁਪਏ ਦਾ ਸਭ ਤੋਂ ਵਧੀਆ ਹੈਗਾ ਦੀ ਰੇਂਜ 'ਚ। ਇਸ ਤੋਂ ਥੱਲੇ ਆ ਜਾਂਦਾ 3000। ਹਾਂ ਵੀਰੇ ਜੀ, ਪੰਜ ਕਲਰ ਇਹ 'ਚ ਹੈ, ਤਿੰਨ ਕਲਰ ਇਹ 'ਚ ਹੈ, ਤਿੰਨ ਕਲਰ ਉਹ 'ਚ ਹੈ, ਤਿੰਨ ਹੀ ਪਲੇਨ।
ਇਹਦਾ ਵਜਨ ਲਿਫਾਫ
ਸਭ ਦਾ ਵਜਨ, ਇਹਦਾ ਵਜਨ ਸੇਮ ਹੈ 4 ਕਿਲੋ। ਜਿਹੜਾ ਕਰੀਮ ਕਲਰ ਵਾਲਾ ਉਹਦਾ 5 ਕਿਲੋ, 4 ਕਿਲੋ,
ਆਹੀ ਠੀਕ ਆ ਰੰਗ ਤਾਂ ਯਾਰ।
ਆ ਮੈਨੂੰ ਭਾਰੀ ਲੱਗਦਾ ਕੰਬਲ ਥੋੜਾ ਜਿਹਾ, ਕਿਉਂ ਲੱਗਦਾ।
4 ਕਿਲੋ।
ਵਧੀਆ, ਇਹ ਬਹੁਤ ਵਧੀਆ ਚੀਜ਼ ਆ। ਔਰ ਮਸ਼ੀਨ ਵਾਸ਼ ਹੈ, ਮਸ਼ੀਨ ਵਾਸ਼ ਕਰ ਸਕਦੇ ਹੋ ਜਿੱਦਾਂ ਮਰਜ਼ੀ, ਜਿਹੜੀ ਮਰਜ਼ੀ ਮਸ਼ੀਨ ਵਾਸ਼ ਹੋਵੇ। ਵੱਡੀਆਂ ਇੱਕ ਟੌਪ ਬ੍ਰਾਂਡ ਹੈ ਇਹ। ਤੁਸੀਂ ਮੌਂਟੀ ਕਾਰਲੋ ਦਾ ਸੋਚ ਵੀ ਨਹੀਂ ਸਕਦੇ, ਐਡੇ ਐਡੇ ਵਧੀਆ ਕੰਬਲ ਆਉਂਦੇ ਨੇ। ਦੇਖੋ ਡਿਜ਼ਾਈਨ।
ਪਤਾ ਲਾਉਣਾ।
ਆਹ ਵਧੀਆ ਲੱਗਦਾ।
ਆਹ ਵਾਲਾ ਜੀ।
10 ਮਿੰਟ ਲਾ ਲਾ, ਬਣਾ ਲਾ ਜਾਂ 10 ਮਿੰਟ ਲੈ ਲਈਏ।
ਆਹ ਟਿਕੀ ਨਹੀਂ ਹੈਗੀ ਉੱਥੇ।
ਇਹ ਵੀ ਕਾਟਨ ਆ ਗਿਆ।
ਹਾਂਜੀ, 68 ਦਾ ਪਰ ਪੀਸ ਹੈ ਜੀ।
ਮੈਂ ਕਹਿੰਦਾ ਬਹੁਤ ਬੁਰਾ ਲੱਗਦਾ ਲੋਕ ਵਾਲੀ 45।
ਹਾਂ, ਚਲ ਕੋਈ ਨਾ, ਸੇਫ ਹੈ। ਚਲੋ ਜੀ, ਆਪਾਂ ਨੇ ਨਾ ਇਹ ਦੇਖੋ, ਇੱਕ ਨਾ ਪੇਟੀ 'ਚੋਂ ਅੰਗੂਰ ਲੈ ਰਹੇ ਤੇ ਬਹੁਤ ਜ਼ਿਆਦਾ ਮਿੱਠੇ ਨੇ, ਐਨ ਸਾਫ ਸੁਥਰੇ ਨੇ, ਅਸੀਂ ਖਾ ਕੇ ਵੀ ਚੈੱਕ ਕਰੇ ਆ।
ਹਾਂ ਤੇ ਇਹ ਨਾਲ ਦਾ ਹੈਗਾ।
ਤਿਆਰੀ ਹੈ ਕੈਨੇਡਾ ਦੀ ਮੇਰੀ ਵੀ।
ਨਹੀਂ, ਉਹ ਠੀਕ
ਜਿਹੜੇ ਆਪਾਂ ਹਾਈ ਰੇਟ ਤੇ ਲੈ ਰਹੇ।
ਆ ਲਓ। ਕੱਚ ਹੈ ਜੀ।
ਤੁਸੀਂ ਡੱਬਾ ਭੇਜਣਾ ਨਾਲ? ਉਹਦਾ ਡੱਬੇ ਦਾ ਕਿੰਨਾ ਵਜਨ ਹੋ ਜਾਣਾ, ਏਦਾਂ ਹੀ ਪਾ ਦਿਓ ਬਸ, ਕੱਪੜਾ ਹਾਂ, ਡੱਬਾ ਤਾਂ ਕੋਈ ਭੇਜਣਾ ਹੀ ਨਹੀਂ ਹੈਗਾ ਜੀ।
ਨਾ, ਇੱਕ ਨੇ ਲਿਫਾਫੇ 'ਚ ਪਾ ਦਿਓ। ਹਾਂਜੀ, ਡੱਬੇ ਦੇ ਕੀ ਕਰਾਉਣਾ ਡੱਬਾ।
ਹਾਂ, ਨਹੀਂ।
हे भगवान, ये इतना कचरा कहाँ से निकाल दिया दीदी? ये देखिए, दुनिया भर का कचरा ही कचरा ही। और बेल्ट ढूंढ रहा था, बेल्ट भी फोड़ दिया। कहाँ पता है कौन सा कारखाना से निकाला कचरा? ये देखिए।
एक रफाफा भी पहले इसको चुटकियां बजा रही थी। ब्लीच भी किया है, फेशियल भी किया है, सारा सामान इधर ही फेंक के रखा हुआ है।
ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਦੇਖੋ, 2 ਦਿਨ ਪਹਿਲਾਂ ਸਾਰੀ ਸ਼ਾਪਿੰਗ ਕਰ ਲਈ ਹੈ ਕੱਪੜਿਆਂ ਦੀ ਤੇ ਹੁਣ ਆਪਾਂ ਲੱਗੇ ਆ ਬੈਗਾਂ ਦੇ ਵਿੱਚ ਕੱਪੜੇ ਪਾਉਣ ਵਾਸਤੇ। ਦੇਖੋ ਜੀ, ਆਪਾਂ ਨੇ ਨਾ ਇਹ ਨਾ ਨਵਾਂ ਬੈਗ ਤਿਆਰ ਕਰਵਾਇਆ ਟੇਲਰ ਤੋਂ। ਦੇਖੋ ਕਿੰਨਾ ਵਧੀਆ ਬੈਗ ਆ ਤੇ ਜਿੰਨੇ ਮਰਜ਼ੀ ਇਹਦੇ ਵਿੱਚ ਕੱਪੜੇ ਪਾ ਲਓ। ਦੇਖੋ, ਪੂਰੇ ਐਨ ਮਜ਼ਬੂਤੀ ਦਾ ਇਹ ਕੱਪੜਾ ਤੇ ਬਿਲਕੁਲ ਵੀ ਫਟਣ ਦਾ ਵੀ ਡਰ ਨਹੀਂ ਹੈਗਾ। ਤੇ ਜੀਪਾਂ ਵੀ ਬਹੁਤ ਵਧੀਆ ਲੱਗੀਆਂ ਹੋਈਆਂ ਨੇ। ਤੇ ਜਿਹੜੇ ਆਪਣੇ ਦੂਜੇ ਬੈਗ ਹੁੰਦੇ ਨਾ, ਉਹਨਾਂ ਦਾ ਨਾ ਮੱਲੋ ਮੱਲੀ ਵਜਨ ਹੋ ਜਾਂਦਾ ਹੈ। ਸਿਰਫ ਇਹਦਾ 1 ਕਿਲੋ ਵਜਨ ਹੈ। ਤੇ ਹੁਣ ਆਪਾਂ ਕੱਪੜੇ ਪਾਉਣ ਲੱਗੇ ਆ ਇਹਦੇ ਵਿੱਚ। ਲਿਆਓ ਬਈ, ਫੜਾਓ ਕੱਪੜੇ। ਪਹਿਲਾਂ ਕੋਟ ਪੈਂਟ ਫੜਾ ਦਿਓ। ਪਹਿਲਾਂ ਸਭ ਤੋਂ ਪਹਿਲਾਂ ਹੈਗਾ ਕੋਟ ਪੈਂਟ ਪਾ ਲੈਂਦੇ ਆ। ਦੇਖੋ ਜੀ, ਇਹਦੇ ਵਿੱਚ ਨਾ ਸਮਾਨ ਐਨ ਬਹੁਤ ਵਧੀਆ ਖੁੱਲਾ ਡੁੱਲਾ ਸਮਾਨ ਸਾਰਾ ਪੈ ਜਾਂਦਾ ਹੈ। ਕੋਈ ਇਹਦੇ ਵਿੱਚ ਹੈਂਡਲ ਨਹੀਂ ਹੈਗਾ, ਕੁਝ ਨਹੀਂ ਹੈਗਾ, ਸਿਰਫ ਬਸ ਇਕੱਲਾ ਕੱਪੜੇ ਕੱਪੜੇ ਦਾ ਹੀ ਬਣਿਆ ਹੋਇਆ ਹੈ। ਇਹ ਚੀਜ਼ ਸਾਡੇ ਕੋਲ ਹੋਰ ਵੀ ਪਏ ਤੇ ਫਿਰ ਅਸੀਂ ਨਾ ਆਹ ਬੈਗ ਤਿਆਰ ਕਰਵਾਇਆ ਹੈ। ਦੇਖੋ, ਉਹਨੇ ਬੈਲਟਾਂ ਬੁਲਟਾਂ ਐਨ ਬਹੁਤ ਵਧੀਆ ਲਾਈਆਂ ਹੈ।
ਫੜਾ ਕੱਪੜੇ
ਕੋਈ ਰੱਸੀ ਰੁੱਸੀ ਬੰਨਣ ਦੀ ਵੀ ਐਨ ਲੋੜ ਨਹੀਂ ਹੈਗੀ ਇਹਨੂੰ। ਜੇ ਕੋਈ ਉਹ ਵਿੱਚ ਭਾਂਡਾ ਪਾਉਣਾ ਹੋਇਆ ਨਾ, ਗੱਭੇ ਪਾ ਦਾਂਗੇ। ਦੇਖੋ ਜੀ, ਇਹ ਜਿਹੜੇ ਅਸੀਂ ਕੱਪੜਿਆਂ ਦੀ ਸ਼ਾਪਿੰਗ ਕੀਤੀ ਹੈ ਨਾ, ਇਹ ਲੁਧਿਆਣਾ ਤੋਂ ਕੀਤੀ ਹੈ। ਦੇਖੋ, ਉੱਥੇ ਨਾ ਇੰਨੇ ਜ਼ਿਆਦਾ ਵਧੀਆ ਨਾ ਗਰਮ ਕੱਪੜੇ ਮਿਲਦੇ ਨੇ। ਦੇਖੋ, ਬਹੁਤ ਵਧੀਆ ਕੱਪੜੇ ਨੇ।
ਥੋੜਾ ਜਿਹਾ ਹੋਰ ਪਾ ਦੇ
ਲੈ ਹੋਰ ਫੜਾਈ ਚਲੋ ਨਾਲ ਦੀ ਨਾਲ। ਦੇਖੋ ਜੀ, ਕਾਫੀ ਸਮਾਨ ਹੋ ਜਾਂਦਾ ਏ, ਮੱਲੋ ਮੱਲੀ ਵਜਨ ਹੋ ਜਾਂਦਾ ਏ। ਹਲੇ ਵੀ ਸਾਡਾ ਕਾਫੀ ਸਮਾਨ, ਦੋ ਲਿਫਾਫੇ ਭਰੇ ਪਏ ਆ। ਤੇ ਹੁਣ ਜੇ ਵਿੱਚ ਭਾਂਡੇ ਪਾਉਣੇ ਤਾਂ ਭਾਂਡੇ
ਹੋਰ ਹੋਰ ਹੋਰ।
ਵੀ ਆਹ ਗੱਤਾ ਨਾ ਵਿੱਚ ਚਲੇ ਜਾਵੇ ਤੇ ਗੱਤੇ ਦਾ ਨਾ ਮੱਲੋ ਮੱਲੀ ਵਜਨ। ਇੱਧਰ ਹੁਣ ਅਸੀਂ ਲਿਆਉ ਪੀਣ ਲੱਗੇ ਚਾਹ ਤੇ ਇੱਧਰ ਹੈਗਾ ਸਾਡਾ ਰਹਿਮਤ। ਰਹਿਮਤ, ਬਾਏ ਕਰਦੇ, ਬਾਏ। ਕੀ ਹਾਲ ਚਾਲ ਆ?
ਵਧੀਆ।
ਹੁਣ ਤੂੰ ਕਿਤੇ ਵੀ ਘੁੰਮਣ ਨਹੀਂ ਜਾਣਾ ਹੈਗਾ ਕਿਤੇ ਚੰਡੀਗੜ੍ਹ?
ਮੈਨੂੰ ਨਹੀਂ ਪਤਾ।
ਕਾਹਤੇ? ਡੈਡੀ ਨੂੰ ਕਹੀਂ ਕਿ ਆਪਾਂ ਘੁੰਮ ਕੇ ਆਵਾਂਗੇ।
ਠੀਕ ਹੈ।
ਹਾਂ, ਅਸੀਂ ਵੀ ਆਵਾਂਗੇ, ਫਿਰ ਇਕੱਠੇ ਹੀ ਜਾ ਕੇ ਆਵਾਂਗੇ ਆਪਾਂ ਚੰਡੀਗੜ੍ਹ।
ਠੀਕ ਹੈ।
ਠੀਕ ਹੈ। ਦੇਖ ਚਾਹ ਪਾ ਗਿਰ ਜੀ।
ਠੀਕ ਹੈ।
ਨੀਚੇ।
ਹੁਣ ਮੈਨੂੰ ਕਿੱਥੇ ਪਤਾ?
ਹਾਂ।
ਮੈਂ ਵੀ ਤਾਂ ਮੇਰਾ ਤਾਂ ਇੰਨਾ ਛੋਟਾ ਦਿਮਾਗ ਹੈ, ਕਿਹੜੀ ਗੱਲਾਂ ਦਾ ਵੀ ਕਿਹੜੀਆਂ ਚਾਹੀਦੀਆਂ ਗੱਲਾਂ ਹੀ ਮੇਰੇ ਦਿਮਾਗ ਵਿੱਚ ਰਹੂਗੀਆਂ।
ਤੂੰ
ਹੌਲੀ ਆਰਾਮ ਨਾਲ। ਮੇਰੇ ਪਹਿਲਾਂ ਖਾ ਲਿਆ ਮਾਸੀ।
ਇਹ ਲਾਭ ਹੈ, ਲਾਲ ਜਵਾਬ ਹੈ ਰੇ ਬਾਬਾ ਰੇ ਬਾਬਾ।
4-4 ਘੰਟੇ ਬਾਅਦ ਰਿਪੋਰਟ ਆਉਂਦੀ ਫਲੱਡ ਦੀ
ਬਾਏ ਦੀਦੀ।
ਅੱਛਾ ਅੱਛਾ।
ਵੀ ਪੜਦਾ ਪਾਣੀ ਦੇਖਣਾ ਬਰਸਾਤਾਂ 'ਚ ਕਈ ਵਾਰੀ।
ਬਾਏ ਬੇਟਾ।
ਫਿਰ ਉਹ ਮੰਨ ਲਓ ਜੇ ਪਾਣੀ ਵੱਧਦਾ ਏ, ਫਾਟਕ ਖੋਲ੍ਹਣੇ ਪੈਂਦੇ ਏ।
ਹਾਂ ਹਾਂ।
ਤੁਸੀਂ ਪਾ ਦੋ।
ਫਿਰ ਉਹ ਉਹਨਾਂ ਨੂੰ ਅਲਰਟ ਕਰਨਾ ਹੁੰਦਾ ਡੀਸੀ ਦਫ਼ਤਰ ਨੂੰ ਵੀ ਹਾਂ ਵੀ ਰੋਪੜ ਜਿਹੜਾ ਉਹ ਹੈ, ਰੋਪੜ ਹੈੱਡ ਵਰਕਸ ਹੈ, ਉੱਥੇ ਦੀ ਆਉਂਦੀ ਰਿਪੋਰਟ।
ये क्या तो लाल जवाब है, लाल जवाब है, मैं इसे कभी भी नहीं भूल सकता।
ਕੀ?
ये क्या?
ਚਾਹ ਦੇ ਲੈ, ਤੇਰੇ ਲਈ ਸਪੈਸ਼ਲ ਬਣਾਈ ਆ।
मेरे स्पेशल कप के लिए मैंने 1 लाख पैसे भी दे दो।
ਹਾਂ ਹਾਂ, ਲੱਖ ਤੈਨੂੰ ਦੇ ਕੇ ਭੇਜਾਂਗੇ। ਦੇਖੋ ਜੀ, ਸਾਡਾ ਨਾ ਆਹ ਬੱਚਾ ਕਿੰਨਾ ਗੱਲਾਂ ਮਾਰਦਾ ਨਾ, ਬਹੁਤ ਜ਼ਿਆਦਾ ਗੱਲਾਂ ਸੁਣਾਉਂਦਾ ਹੈ। ਲੈ ਵੀ, ਲੈ ਵੀ, ਖਾਓ ਆਈਸਕ੍ਰੀਮ। ਲੈ, ਸੇਵਾ ਦੇ ਵਿੱਚ ਕਮੀ ਨਹੀਂ ਰਹਿਣੀ ਚਾਹੀਦੀ। ਲੈ ਵੀ,
ਮੈਂ ਇੱਧਰ ਮੂੰਹ ਕਰ ਲੂੰਗਾ।
ਚਮਚੇ ਲੈ ਲਿਆਂਦੇ।
ਲੈ ਵੀ ਖਾਓ।
दादी, चमचा ले लो।
ਆ ਜਾਓ, ਆ ਚਮਚੇ ਹੈਗੇ ਆ।
ਕੋਈ ਹੋਰ ਆ ਗਿਆ।
ਰੰਗ ਲਾਏ ਹੋਏ ਆ।
चमचा ले लो नानी, दादी जी, चमचा ले लो।
ਪੁੱਛਣਾ ਪੈਣਾ ਕੀ
आ जाता।
ਜਾ ਹੋਰ ਕੋਈ।
ਪ੍ਰੋਬਲਮ ਆ।
ਤੁਹਾਡੇ ਕੋਲ।
ਦੇਖੋ ਜੀ, ਸਾਡੇ ਰਿਸ਼ਤੇਦਾਰ ਨਾ ਬਸ ਇੱਕ ਘੰਟਾ ਰੁਕੇ ਆ ਬਸ।
ਠੀਕ ਹੈ ਮਾਸਟਰ ਜੀ,
ਓਕੇ ਜੀ, ਓਕੇ।
ਠੀਕ ਹੈ ਬਈ।
ਠੀਕ ਹੈ ਜੀ, ਠੀਕ ਹੈ ਭੂਆ ਜੀ। ਆਓ ਚੱਲੀਏ। ਨਹੀਂ ਇਹ ਭੂਆ ਜੀ, ਆਓ ਚੱਲੀਏ। ਨਹੀਂ
ਮੈਂ ਕਿਹਾ ਇੱਧਰ ਨੂੰ ਲੈ ਆਈ, ਇੱਧਰ ਨੂੰ।
ਹੋ ਗਏ, ਹੋ ਗਏ। ਨਹੀਂ ਨਹੀਂ, ਤੁਸੀਂ ਜਾ ਕੇ ਖਾ ਲੂਗਾ।
नहीं, दो दो दे दो, दो दो।
ਦੇਖੋ ਜੀ, ਇੰਨੀ ਕਾਹਲੀ ਆਈ ਹੋਈ ਹੈ ਨਾ, ਗੱਡੀ ਦੇ ਵਿੱਚ ਬਹਿ ਕੇ ਦੋਨੇ ਮੀਆਂ ਬੀਬੀ। ਤੇਲ ਚੋਮਾ ਨਿਕਲੋ ਬਾਹਰ।
ਨਹੀਂ।
ਲੈ ਚੱਲੇ ਆਈਸਕ੍ਰੀਮ ਹੁਣ ਖਾ।
मैं अपने वास्ते लेकर नहीं है।
ਹੁਣ ਆਏ ਕਰੀ, ਆਏ ਕਰੀ, ਹੁਣ ਏਸੀ ਦੇ ਕੋਲ ਰੱਖੀ, ਕਿਤੇ ਪਿਘਲ ਨਾ ਜਾਵੇ।
Thank you.
ਸਾਰਿਆਂ ਨੂੰ ਮਿਲਿਆ ਹੁਣ।
आप पैसा ले लो।
ਕਿਆ ਬਾਤ ਹੈ।
ਉਹ ਮਾਸੀ ਰਹਿ ਗਏ।
ਚਲੋ ਠੀਕ ਹੈ, ਠੀਕ ਹੈ। ਆ ਪੈਰੀ ਹੱਥ ਨਹੀਂ ਲਾਉਣੇ ਹੈਗੇ। ਇਹ ਸਾਡਾ ਕਿਊਟ ਬੇਬੀ ਹੈ।
ਨਹੀਂ, ਇੱਕ ਪੁਲ ਚਾਹੀਦਾ ਸੀ ਮੁੰਡੇ ਦਾ ਵੀ, ਉਹ ਗੁਰਦੁਆਰੇ ਕੋਲ ਨੂੰ ਹੁੰਦਾ, ਚਾਹੇ ਚਾਹੇ ਉਰੇ ਨੂੰ ਹੁੰਦਾ।
ਹੈ ਨਹੀਂ ਤਾਂ।
ਹਾਂ,
ਹਾਂ, ਹੈ ਨਹੀਂ ਤਾਂ।
ਹੁਣ ਤਾਂ ਕਿੱਥੇ ਉਹ ਜਟਾਣਿਆਂ ਤੇ ਮੁੜਨਾ ਪੈਂਦਾ।
ਹੁਣ ਉਹ ਸੜਕ ਤੇਜ਼ ਚੱਲਣ ਲੱਗੀ ਅੱਗੇ ਨੂੰ ਕਦਰ।
ਹੋਰ ਚੰਗਾ ਵੀ ਤੂੰ ਬਹਿ ਜਾ, ਕੋਈ ਨਹੀਂ, ਕੋਈ ਨਹੀਂ।
ਗੇੜਾ।
ਚੰਗਾ ਮੰਮੀ ਖਾਲਾ।
ਹਾਲੇ ਤਾਂ ਵੀ ਟਾਈਮ ਹੈ।
ਵਿਰਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ, ਤੂੰ ਵੀ ਕੁਝ ਰੱਖ ਹੁਣ ਲੱਗੀਆਂ ਦੀ ਲੱਜ ਵੇ। ਵਿਰਸੇ ਨੂੰ ਮਨਾਉਣ ਦਾ ਮੈਂ ਸਿੱਖ ਲਿਆ ਚੱਜ ਵੇ, ਤੂੰ ਵੀ ਕੁਝ ਰੱਖ ਹੁਣ ਲੱਗੀਆਂ ਦੀ ਲੱਜ ਵੇ। ਰੋਣਾ ਪੱਲੇ ਪੈ ਜੂਗਾ ਜੇ ਆਵੇਂਗਾ ਵੇਲੇ। ਆ ਸੋਹਣਿਆ ਵੇ ਜੱਗ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ, ਆ ਸੋਹਣਿਆ ਵੇ ਜੱਗ ਜਿਉਂਦਿਆਂ ਦੇ ਮੇਲੇ।
ਅੱਜ ਵੀ ਤੈਨੂੰ ਸਿਆਲ ਨੂੰ ਕਿੰਨੂ ਪਚਾਉਂਗੀ।
ਨਾਲ ਆਪ ਵੀ ਪਹੁੰਚਿਓ।
ਨਾ ਨਾ, ਆਪ ਲੈ ਕੇ ਆਉਂਗੀ ਸਪੈਸ਼ਲ। ਬਹੁਤ ਕਿੰਨੂ ਇੰਨੇ ਤਾਂ ਨਾ ਪੀ ਵੀ ਨਹੀਂ ਹੁੰਦਾ ਹੈਗਾ ਜੂਸ। ਮੇਰਾ ਕਿੰਨੇ ਲੱਗੇ ਹੋਏ ਆ ਸਾਰੇ ਕਿੰਨੂ ਹੈ, ਕਿੰਨੂ ਇੱਧਰ ਲਾਏ ਹੋਏ ਆ ਦੋ ਤਿੰਨ ਬੂਟੇ। ਦੇਖ ਮਾਈ, ਤੂੰ ਲੈ ਕੇ ਦੇਖੀ, ਉੱਤੇ ਚੜ੍ਹ ਕੇ ਦੇਖ ਲੈ। ਪੂਰਾ ਐ ਠੰਡਾ ਪਾਣੀ ਹੈ। ਨਹਾਉਣਾ ਹੈ? ਨਹਾਉਣਾ ਹੈ? ਠੰਡੇ ਠੰਡੇ ਪਾਣੀ ਨਾਲ ਨਹਾਉਣਾ ਮਾਹੀ, ਆਰਾਮ ਆਊਗਾ।
ਠੰਡਾ ਪਿਆ।
ਦੇਖੀ ਤਾਂ ਜੀ ਕਰਦਾ। ਲੈ ਕੱਪੜੇ ਖੋਲ ਫੇਰ ਨਹਾਈਏ।
ਨਹੀਂ, ਮੈਂ ਨਹਾਉਣਾ।
ਹੈਂ?
ਮੇਰਾ ਵੀ ਮਨ ਕਰਦਾ ਨਾਲੇ।
ਨਹਾ ਲੈ ਫਿਰ, ਲੈ ਕੱਪੜੇ ਖੋਲ ਕੇ ਨਹਾ ਲੈ।
ਮਾਰੋ ਵਿੱਚ ਛਾਲ।
ਛਾਲ ਇੱਕੜੇ ਨਹਾ ਲੈ, ਕੋਈ ਨਾ ਸੁੱਕ ਜਾਣੇ ਆ, ਲਿਫਾਫੇ 'ਚ ਪਾ ਲੈ ਜੀ ਗਿੱਲੇ ਹੈ।
ਮੰਮੀ, ਆ ਜਾ ਐਸੇ
ਖਾ ਲੈ, ਉਹਨਾਂ ਨੇ ਉੱਥੇ ਕੁਛ ਪਲਾ ਦੇਣਾ।
ਚਲੋ ਚਲੋ ਚਲੋ।
10 ਸਾਲ ਦੀ ਪਈ, ਆਟਾ ਗੁੰਨਿਆ ਪਿਆ, ਦੇਖੋ ਹੋ ਗਿਆ ਤਾਂ 2 ਰੋਟੀਆਂ ਲਾ।
ਲੱਗ ਉਹਨਾਂ ਨੂੰ ਮੈਂ ਚੌਲ ਦੇਣੇ ਤੇ ਚੰਗਾ।
ਕਾ ਭੈਣ,
ਹਾਂ, ਆ ਜਾਇਆ ਕਰੋ।
ਧੰਨਵਾਦ, ਮੇਰੀ ਭੈਣ ਦਾ ਰਾਤ ਨੂੰ ਪਹੁੰਚੀ ਆ।
ਲਾ ਪਹੁੰਚ ਕੇ ਮੈਂ ਕਿਹਾ ਜਾਣਾ ਜ਼ਰੂਰ ਹੈ। ਮੈਨੂੰ ਵੀ ਕਹਿੰਦਾ ਮਾਮੀ ਜਾਣਾ ਜ਼ਰੂਰ ਹੈ, ਕਹਿੰਦਾ ਮੈਨੂੰ ਤਾਂ ਬਹੁਤ ਉਹ ਲੱਗਦਾ, ਕਹਿੰਦਾ ਬਹੁਤ ਗੱਲਾਂ ਮਾਰਦੇ।
ਹਾਂ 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 ਹਾਂ, ਉਹ ਆਏ ਆ ਭੈਣ, ਇੱਥੋਂ ਆਪਾਂ ਨੇ ਲੈ ਕੇ ਵੀ ਕੀ ਜਾਣਾ।
ਚੰਗਾ ਜੀ,
ਕੀ ਜਾਣਾ।
Welcome, welcome.
ਹਾਂ, ਵਧੀਆ, ਆਉਂਦੇ ਜਾਂਦੇ ਉੱਧਰ ਮਾਰ ਲਿਓ ਗੇੜਾ
ਹਾਂ, ਨਾ ਨਾ, ਕੋਈ ਨਾ ਭੈਣ, ਆ ਕੇ ਜਾਵਾਂਗੇ ਜ਼ਰੂਰ।
ਜ਼ਰੂਰ ਜੀ, ਜ਼ਰੂਰ।
ਮੈਨੂੰ ਮਾੜੇ ਜਿਹੇ।
ਚੱਲ ਚੱਲ, ਮੈਂ ਤੈਨੂੰ ਗੱਡੀ 'ਚ ਬਿਠਾ ਕੇ ਆਉਣੀ।
ਹਾਂ, ਅੱਛਾ।
ਇਹ ਥੋੜੀ ਜਿਹੀ ਨਾ ਚੜਾਈ ਹੈ।
ਹਾਂ, ਆ ਲੱਤ ਨਹੀਂ ਮੇਰੇ ਤੋਂ ਤੁਰਦੀ ਹੈ ਨਾ।
ਹਾਂ, ਲੱਤਾਂ ਦਾ ਸਾਰਿਆਂ ਦਾ ਆਹੀ ਹਾਲ ਹੈ।
ਐ ਇੱਥੇ ਨੂੰ ਪੈਂਦੀ ਆ ਇਹ
ਹਾਂ
ਉਹਦੇ ਨਾਲ ਐ ਘੁੰਮ ਜਾਂਦੀ ਆ।
ਆ ਜਾਓ, ਹੁਣ ਇੱਧਰ ਜੀ ਨੇ ਜਾਣਾ ਥੋੜਾ।
ਚਲੋ ਜੀ, ਮੇਰੀ ਭੈਣ ਆਈ ਹੋਈ ਸੀ ਤੇ ਹੁਣ ਉਹ ਚਲੇ ਗਏ ਨੇ। ਦੇਖੋ, ਹੋ ਤਾਂ ਹਨੇਰਾ ਗਿਆ। ਨੇੜੇ ਹੀ ਨੇੜੇ ਹੀ ਹੈ ਮੇਰੀ ਭੈਣ ਦਾ ਪਿੰਡ। ਇੱਕ ਆਏ, ਬਸ ਆ ਕੇ ਚਾਹ ਪਾਣੀ ਪੀਤਾ, ਪੀ ਕੇ ਬਸ ਉਹ ਚਲੇ ਗਏ। ਸਵੇਰੇ ਆਏ ਨਹੀਂ ਹੈਗੇ। ਸਾਡੇ ਘਰ ਦੇ ਵਿੱਚ ਹੈਗਾ ਤਾਂ ਪ੍ਰੋਗਰਾਮ ਤੇ।